ਦਲਜੀਤ ਸਿੰਘ ਜੀ, ਆਏ ਦਿਨ ਇਹਨਾਂ khabra ਦੇ ਵਿੱਚ ਕਾਫੀ ਜ਼ਿਆਦਾ ਵਾਧਾ ਹੁੰਦਾ ਜਾ ਰਿਹਾ ਹੈ। ਹਰ ਦੂਜੇ ਦਿਨ ਕੋਈ ਨਾ ਕੋਈ ਖਬਰ ਸਾਹਮਣੇ ਆ ਜਾਂਦੀ ਹੈ। ਪਹਿਲਾਂ ਇਹ ਚੀਜ਼ punjab ਨੂੰ ਛੱਡ ਕੇ ਬਾਕੀ ਭਾਰਤ ਵਿੱਚ ਆਮ ਹੀ ਦੂਜੇ ਦਿਨ ਖਬਰ ਸਾਹਮਣੇ ਆ ਜਾਂਦੀ ਸੀ ਕਿ ਇੱਕ ਪਤਨੀ ਵੱਲੋਂ ਆਪਣੇ ਪ੍ਰੇਮੀ ਨਾਲ ਮਿਲ ਕੇ ਆਪਣੇ ਪਤੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਪਰ ਹੁਣ ਕਹਿ ਲਓ ਕਿ ਇਸ ਹਵਾ ਦੇ ਰੁੱਖ ਨੇ punjab ਅਤੇ ਕੈਨੇਡਾ ਦਾ ਰੁੱਖ ਵੀ ਕਰ ਲਿਆ। ਬੀਤੇ ਦਿਨ ਹੀ ਕੈਨੇਡਾ ਤੋਂ ਆਈ ਰੁਪਿੰਦਰ ਕੌਰ ਨੇ ਆਪਣੇ ਪਤੀ ਨੂੰ ਆਪਣੇ ਪ੍ਰੇਮੀ ਨਾਲ ਮਿਲ ਕੇ ਮਾਰ ਦਿੱਤਾ ਹੈ। ਜਿਸ ਤਰੀਕੇ ਨਾਲ ਉਹਦਾ ਸੰਸਕਾਰ ਹੋਇਆ, ਜਿਸ ਤਰੀਕੇ ਨਾਲ ਪਰਿਵਾਰ ਵਾਲੇ ਦੀ ਅੱਖਾਂ 'ਚ ਜੋ ਦੁੱਖ ਸੀ, ਜੋ ਹੰਝੂ ਸੀਗੇ, ਉਹ ਆਪਣੇ ਆਪ ਦੇ ਵਿੱਚ ਹੀ ਆਪਾਂ ਕਹੀਏ ਕਿ ਹਰੇਕ ਕਿਸੇ ਦੇ ਦਿਲ ਨੂੰ ਝੰਜੋੜ ਕੇ ਰੱਖ ਦੇਣ ਵਾਲੇ ਸੀਨ ਹੁੰਦੇ ਨੇ। ਉਹ ਕਿਸ ਤਰੀਕੇ ਨਾਲ ਕਹਿ ਲਓ ਕਿ ਇੱਕ ਵਧੀਆ ਕਹਿ ਲਓ ਕਿ ਇੱਕ ਹੱਸਦੇ ਖੇਡਦੇ ਪਰਿਵਾਰ ਨੂੰ, ਜਿਨ੍ਹਾਂ ਦੇ ਅੱਗੇ ਬੱਚੇ ਵੀ ਹੁੰਦੇ ਨੇ, ਅਜਿਹੀਆਂ ਘਟਨਾ ਜੋ ਸਾਹਮਣੇ ਆ ਜਾਂਦੀਆਂ ਨੇ ਤੇ ਲੱਗਦਾ ਨਹੀਂ ਕਿ ਕਈ ਜ਼ਿੰਦਗੀਆਂ ਖਰਾਬ ਹੋ ਜਾਂਦੀਆਂ ਨੇ। ਕੀ ਕਹੋਗੇ ਜੋ ਇਹ ਸਾਰੀ ਘਟਨਾ ਹੋਈ ਹੈ ਇਹ ਰੁਪਿੰਦਰ ਕੌਰ ਦੇ ਕੇਸ ਦੇ ਵਿੱਚ ਤੁਸੀਂ ਜੀ?
ਜਿਵੇਂ ਜਿਵੇਂ ਅਸੀਂ ਮਾਡਰਨ ਯੁੱਗ ਦੇ ਵਿੱਚ ਅੱਗੇ ਵੱਧਦੇ ਜਾ ਰਹੇ ਹਾਂ ਤਾਂ ਕਿਤੇ ਨਾ ਕਿਤੇ ਇਨਸਾਨੀਅਤ ਜਿਹੜੀ ਹੈਗੀ ਹੈ ਨਾ, ਉਹ ਮਰਦੀ ਜਾ ਰਹੀ ਹੈ ਲੋਕਾਂ ਦੇ ਵਿੱਚੋਂ। ਇਹ ਘਟਨਾਵਾਂ ਦਾ ਨਿਤ ਦਿਨ ਵਧਣਾ, ਉਹ ਵੀ ਭਾਰਤ ਵਰਗੇ ਮੁਲਕ ਦੇ ਵਿੱਚ ਜਿਹਨੂੰ ਕਿਹਾ ਜਾਂਦਾ ਕਿ ਰਿਸ਼ੀਆਂ ਮੁਨੀਆਂ ਦਾ ਦੇਸ਼ ਹੈਗਾ। ਸੋ ਬਹੁਤਾਤ ਗਿਣਤੀ ਦੇ ਵਿੱਚ ਮੰਦਰ, ਗੁਰਦੁਆਰੇ, ਚਰਚਾਂ ਜਾਂ ਫਿਰ ਮਸਜਿਦਾਂ ਜਾਂ ਹੋਰ ਕਹੀਏ ਧਾਰਮਿਕ ਮੁਲਕ ਵਜੋਂ ਜਾਣਿਆ ਜਾਂਦਾ। ਸੋ ਉੱਥੇ ਇਹਨਾਂ ਘਟਨਾਵਾਂ ਦਾ ਨਿਤ ਦਿਨ ਵਧਣਾ, ਆਪਾਂ ਦੇਖਦੇ ਹਾਂ ਕਰਪਸ਼ਨ ਦੀਆਂ ਘਟਨਾਵਾਂ ਜਾਂ ਹੋਰ ਮਾਰ ਧਾੜ, ਕੁੱਟ ਮਾਰ ਚੱਲਦੀ ਸੀ, ਪਰ ਆਹ ਰਿਸ਼ਤਿਆਂ ਦੇ ਵਿੱਚ ਜੋ ਹਾਲਾਤ ਇਸ ਵੇਲੇ ਬਣਦੇ ਜਾ ਰਹੇ ਨੇ, ਜਿਵੇਂ ਤੁਸੀਂ ਕਿਹਾ ਕਿ ਇੱਕ ਘਟਨਾ ਬੜੀ ਵਾਇਰਲ ਹੋਈ ਪਿੱਛੇ ਜੇ, ਉਹ ਬੜੀ ਜਿਹੜੀ ਹੈ ਦੁਨੀਆ ਭਰ ਦੇ ਵਿੱਚ ਦੇਖੀ ਸੁਣੀ ਵੀ ਗਈ ਕਿ ਇੱਕ ਡਰਮ ਦੇ ਵਿੱਚ ਪਾ ਕੇ ਆਪਣੇ ਪਤੀ ਨੂੰ ਜਿਹੜਾ ਹੈਗਾ ਉਹ ਮਾਰ ਕੇ ਤੇ ਉਹਨੂੰ ਡਰਮ ਦੇ ਵਿੱਚ ਬੰਦ ਕਰ ਦਿੱਤਾ ਗਿਆ ਸੀਗਾ। ਸੋ ਉਹ ਘਟਨਾ ਦਿਲ ਦਹਿਲਾਉਣ ਵਾਲੀ ਘਟਨਾ ਸੀ। ਸੋ ਹੁਣ ਇਹ ਜਿਹੜੀ ਘਟਨਾ ਵਾਪਰੀ ਹੈ, ਇਹ punjab ਦੇ ਨਾਲ ਸੰਬੰਧਿਤ ਹੈ। punjab ਦੇ ਨਾਲ ਸੰਬੰਧਿਤ ਘਟਨਾ ਹੈ, ਇਸ ਕਰਕੇ ਆਪਾਂ ਇਹ ਵੀ ਦੇਖਦੇ ਹਾਂ ਵੀ ਇਹ ਜ਼ਿਆਦਾ ਸ਼ਰਮਸਾਰ ਕਰ ਦੇਣ ਵਾਲੀ ਹੈਗੀ ਹੈ, ਕਿਉਂਕਿ ਇੱਕ ਪਤਨੀ ਵੱਲੋਂ ਜੋ ਕੈਨੇਡਾ ਦੇ ਵਿੱਚ ਰਹਿ ਰਹੀ ਸੀ, ਉਸ ਤੋਂ ਉੱਥੋਂ ਡਿਪੋਰਟ ਹੋ ਜਾਂਦੀ ਹੈ, ਰੁਪਿੰਦਰ ਕੌਰ ਜਿਹਦਾ ਨਾਮ ਹੈਗਾ, ਉਹ ਵਾਪਸ ਆ ਜਾਂਦੀ ਹੈ ਤੇ ਉਹਦਾ ਪ੍ਰੇਮੀ ਉਹ ਵੀ ਕਿਤੇ ਨਾ ਕਿਤੇ ਕੈਨੇਡਾ ਤੋਂ ਡਿਪੋਰਟ ਹੋਇਆ, ਉਹ ਵੀ ਵਾਪਸ ਆ ਜਾਂਦਾ punjab ਤੇ ਦੋਨੋਂ ਜਣੇ ਰਲ ਕੇ ਪਲੈਨਿੰਗ ਕਰਦੇ ਨੇ। ਤੇ ਜਿਹੜਾ ਰੁਪਿੰਦਰ ਕੌਰ ਦਾ ਜਿਹੜਾ ਹਸਬੈਂਡ ਹੁੰਦਾ ਗੁਰਵਿੰਦਰ ਸਿੰਘ, ਉਹਦੇ ਬਾਰੇ ਦੱਸਿਆ ਜਾਂਦਾ ਵੀ ਬਹੁਤ ਚੰਗੇ ਸੁਭਾਅ ਦਾ ਮਾਲਕ ਸੀ, ਬਹੁਤ ਸ਼ਰੀਫ ਖਾਨਦਾਨ, ਸਾਰਾ ਖਾਨਦਾਨ ਹੀ ਬਹੁਤ ਸ਼ਰੀਫ ਸੀ। ਸੋ ਉਹਨੂੰ ਇਹਨਾਂ ਨੇ ਦੋਨਾਂ ਜਣਿਆਂ ਨੇ ਰਲ ਕੇ ਮੌਤ ਦੇ ਘਾਟ ਉਤਾਰ ਦਿੱਤਾ। ਉਹਦੇ ਕਾਰਨ ਇਹ ਸੀ ਕਿ ਇੱਕ ਤਾਂ ਜਾਇਦਾਦ ਜਿਹੜੀ ਹੈ ਉਹ ਗੁਰਵਿੰਦਰ ਸਿੰਘ ਦੀ ਬਹੁਤ ਜ਼ਿਆਦਾ ਸੀ, ਜ਼ਮੀਨ ਬੜੀ ਵੱਡੇ ਪੱਧਰ ਦੇ ਉੱਤੇ ਉਹਦੇ ਕੋਲ ਹੈ, ਤੇ ਉਸ ਤੋਂ ਬਾਅਦ ਉਹਦਾ ਅੜਿੱਕਾ ਬਣਨਾ, ਦੋਨਾਂ ਦੇ ਵਿੱਚ ਅੜਿੱਕਾ ਬਣਨਾ, ਇਹ ਜਿਹੜੀ ਵਿੱਚ ਗੱਲ ਆ ਰਹੀ ਹੈ। ਸੋ ਕਤਲ ਕਰ ਦਿੱਤਾ ਗਿਆ। ਕਤਲ ਕਰਨ ਤੋਂ ਬਾਅਦ ਡਰਾਮਾ ਰਚਿਆ ਗਿਆ ਕਿ ਪਤਾ ਨਹੀਂ ਕੀ ਹੋ ਗਿਆ, ਪਰ ਖੈਰ ਹੋਇਆ ਕੀ ਹੈ ਕਿ ਪੁਲਿਸ ਨੇ ਸਾਰੀ ਉਹ ਤਫਤੀਸ਼ ਕਰ ਲਈ ਹੈ। ਪਹਿਲਾਂ ਰੁਪਿੰਦਰ ਕੌਰ ਨੂੰ ਗ੍ਰਿਫਤਾਰ ਕੀਤਾ ਗਿਆ, ਫਿਰ ਹਰਕਮਲ ਸਿੰਘ ਜਿਹੜਾ ਉਹਦਾ ਪ੍ਰੇਮੀ ਸੀ ਉਹਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਦੋਨਾਂ ਦਾ ਪੁਲਿਸ ਰਿਮਾਂਡ ਲਿਆ ਗਿਆ ਤੇ ਹੁਣ ਜਦੋਂ ਪੁਲਿਸ ਕਸਟਡੀ ਦੇ ਵਿੱਚ ਦੋਨਾਂ ਨੂੰ ਦੇਖਿਆ ਗਿਆ ਤਾਂ ਦੋਨੋਂ ਕਿਤੇ ਨਾ ਕਿਤੇ ਸਹੀ ਤਰੀਕੇ ਨਾਲ ਚੱਲਣ ਦੇ ਵਿੱਚ ਅਸਮਰਥ ਨਜ਼ਰ ਆ ਰਹੇ ਸੀ। ਸੋ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਪੁਲਿਸ ਵਾਲੇ ਵੀ ਦਿਲ ਨੂੰ ਲੱਗ ਗਏ ਇਹ ਗੱਲ ਕਿ ਇਹਨੇ ਜੋ ਕੀਤਾ ਉਹ ਬੜਾ ਮਾੜਾ ਵਰਤਾਰਾ ਸੀ।
ਜੋ ਕਿ ਇੱਕ ਸ਼ਰੀਫ ਨੌਜਵਾਨ ਜਿਹੜਾ ਹੈਗਾ ਉਹਨੂੰ ਮਾਰ ਦਿੱਤਾ। ਸੋ ਕਿਤੇ ਨਾ ਕਿਤੇ ਇਹਨਾਂ ਦੀ ਸੇਵਾ ਪਾਣੀ ਜਿਹੜੀ ਹੈਗੀ ਆ ਉਹ ਕਸਟਡੀ ਦੇ ਵਿੱਚ ਚੰਗੀ ਹੋਈ ਲੱਗਦੀ ਹੈ। ਖੈਰ, ਅਸੀਂ ਇਹਨਾਂ ਗੱਲਾਂ ਦੇ ਹਾਮੀ ਤਾਂ ਨਹੀਂ, ਅਸੀਂ ਪ੍ਰੇਜ਼ ਨਹੀਂ ਕਰਦੇ ਜਾਂ ਇਹਨੂੰ ਹੁਲਾਰਾ ਨਹੀਂ ਦਿੰਦੇ ਕਿ ਇਸ ਤਰ੍ਹਾਂ ਹੋਣਾ ਚਾਹੀਦਾ, ਪਰ ਜੋ ਇਹ ਘਟਨਾ ਵਾਪਰੀ ਹੈ ਅੱਤ ਮੰਦਭਾਗੀ ਘਟਨਾ ਹੈ ਤੇ ਜਿਹਨੇ ਪੰਜਾਬ ਦੇ ਲੋਕਾਂ ਨੂੰ ਇਹ ਸੋਚਣ ਲਈ ਮਜਬੂਰ ਕਰ ਦਿੱਤਾ ਕਿ ਸਾਡੇ ਇੱਥੇ ਵੀ ਇਹੋ ਜਿਹੇ ਲੋਕ ਹੈ ਨੇ, ਜਿੱਥੇ ਅਸੀਂ ਕਿਹਾ ਜਾਂਦਾ ਸੀਗਾ, ਜਿੱਥੇ ਕਿਹਾ ਜਾਂਦਾ ਕਿ ਪੰਜਾਬ ਜਿਹੜੀ ਹੈ ਉਹ ਧਰਤੀ ਹੈ ਜਿੱਥੇ ਕੋਈ ਬਾਹਰੋਂ ਆ ਜਾਵੇ ਜਾਂ ਕੋਈ ਪੰਜਾਬ ਦਾ ਹੀ ਬਾਸ਼ਿੰਦਾ ਕਿਉਂ ਨਾ ਹੋਵੇ, ਰਾਤ ਨੂੰ ਕਿਤੇ ਭੁੱਖੇ ਢਿੱਡ ਨਹੀਂ ਸੌਂਦਾ। ਸੋ ਬਹੁਤ ਸਾਰੀਆਂ ਆਪਾਂ ਕਹਿ ਲਈਏ ਵੀ ਉਦਾਹਰਨਾਂ ਦਿੱਤੀਆਂ ਜਾ ਸਕਦੀਆਂ ਪੰਜਾਬ ਦੇ ਬਾਰੇ ਕਿ ਕਿਹੋ ਜਿਹੀ ਇਹ ਧਰਤੀ ਹੈਗੀ ਹੈ। ਸੋ ਉਸ ਧਰਤੀ ਦੇ ਉੱਤੇ ਇਹੋ ਜਿਹੀਆਂ ਘਟਨਾਵਾਂ ਦਾ ਹੋਣਾ ਇਹ ਬਹੁਤ ਫਿਕਰਮੰਦੀ ਦੀ ਗੱਲ ਹੈ। ਇਹਦੇ ਨਾਲ ਇਹ ਵੀ ਆ ਜਾਂਦਾ ਕਿ ਅਸੀਂ ਕੀ ਸਿੱਖਿਆ ਕੀ ਦੇ ਰਹੇ ਹਾਂ ਆਪਣੇ ਬੱਚਿਆਂ ਨੂੰ, ਅਸੀਂ ਉਹਨਾਂ ਦੇ ਵਿੱਚ ਕਿਹੋ ਜਿਹੇ ਸੰਸਕਾਰ ਭਰ ਰਹੇ ਹਾਂ, ਕਿਹੋ ਜਿਹੀ ਉਹਨਾਂ ਨੂੰ ਉਹਨਾਂ ਦੀ ਜਿਹੜੀ ਪਰਵਰਿਸ਼ ਹੈਗੀ ਆ ਕੀਤੀ ਜਾ ਰਹੀ ਹੈ ਕਿ ਉਹ ਇਸ ਤਰੀਕੇ ਦੇ ਨਾਲ ਹਾਵੀ ਹੋ ਜਾਂਦੇ ਨੇ ਕਿਸੇ ਦੇ ਉੱਤੇ ਵੀ ਜਾਂ ਕਿਸੇ ਦਾ ਕਤਲ ਕਰਨ ਤੱਕ ਚਲੇ ਜਾਂਦੇ ਨੇ। ਆਪਾਂ ਠੀਕ ਹੈ ਕਿ ਹੁਣ ਗੈਂਗਸਟਰਾਂ ਦੇ ਜਿਹੜੇ ਮੁਕਾਬਲੇ ਹੋ ਰਹੇ ਨੇ ਜਾਂ ਆਪਸੀ ਦੋ ਗੈਂਗਾਂ ਲੜਦੀਆਂ ਨੇ, ਇੱਕ ਦੂਜੇ ਨੂੰ ਮਾਰ ਰਹੀਆਂ, ਪਿੱਛੇ ਜਿਹੇ ਵੀ ਇੱਕ ਗੈਂਗਸਟਰ ਦਾ ਕਤਲ ਹੋਇਆ, ਸੋ ਇਹ ਤਾਂ ਆਮ ਚੱਲ ਰਿਹਾ ਸੀ, ਪਰ ਹੁਣ ਘਰਾਂ ਦੇ ਵਿੱਚ ਇਹ ਚੀਜ਼ਾਂ ਵੜ ਗਈਆਂ। ਆ ਤੁਸੀਂ ਹੁਣ ਇੱਕ ਹੋਰ ਘਟਨਾ ਸੁਣੀ ਹੋਣੀ ਹੈ ਕਿ ਅਮਰੀਕਾ ਤੋਂ ਆਏ ਇੱਕ ਚਾਚੇ ਨੇ ਆਪਣੇ ਭਤੀਜੇ ਨੂੰ ਜਿਹੜਾ ਹੈਗਾ ਉਹ ਮੌਤ ਦੇ ਘਾਟ ਉਤਾਰ ਦਿੱਤਾ, ਜ਼ਮੀਨ ਦਾ ਜਿਹੜਾ ਵਿਵਾਦ ਸੀਗਾ। ਇਹ ਘਟਨਾਵਾਂ ਆਮ ਹੋ ਗਈਆਂ ਹੁਣ, ਆਮ ਨਿੱਤ ਦਿਨ, ਜਿਵੇਂ ਤੁਸੀਂ ਕਿਹਾ ਨਾ ਵੀ ਆਮ ਜਿਹੜੀਆਂ ਘਟਨਾਵਾਂ ਨਿੱਤ ਦਿਨ ਸੁਣਨ ਨੂੰ ਮਿਲਦੀਆਂ, ਜੋ ਕਿ ਇੱਕ ਤਰ੍ਹਾਂ ਦਾ ਇਹ ਕਹਿ ਲਈਏ ਵੀ ਨਮੋਸ਼ੀ ਵੱਲ ਲੈ ਜਾਂਦੀਆਂ ਕਿ ਵਾਕਈ ਸਾਡੀ ਇਹ ਧਰਤੀ ਹੈ ਜਿੱਥੇ ਅਸੀਂ ਸਮਝਦੇ ਹਾਂ ਕਿ ਸੁਧਾਰ ਕਰਨਾ ਹੈ ਜਾਂ ਅਸੀਂ ਇਹਨੂੰ ਹੋਰ ਵੱਡੇ ਪੱਧਰ ਦੇ ਉੱਤੇ ਲੈ ਕੇ ਜਾਣਾ, ਤੇ ਇਹ ਘਟਨਾਵਾਂ ਦੇ ਵਿੱਚ ਬਹੁਤ ਵਾਧਾ ਹੁੰਦਾ ਜਾ ਰਿਹਾ। ਸੋ ਇਸ ਘਟਨਾ ਦੇ ਵਿੱਚ ਵੀ ਇਸ ਤਰ੍ਹਾਂ ਹੀ ਹੋਇਆ ਜੀ। ਸੋ ਦੋਨੋਂ ਹੁਣ ਗ੍ਰਿਫਤ ਦੇ ਵਿੱਚ ਨੇ ਤੇ ਅੱਜ ਜਿਹੜੀ latest news ਇਹਨਾਂ ਬਾਰੇ ਇਹ ਹੈਗੀ ਹੈ ਕਿ ਰਿਮਾਂਡ ਇਹਨਾਂ ਦਾ ਫੇਰ ਵਧਾ ਦਿੱਤਾ ਗਿਆ। ਹੁਣ ਚੰਗੀ ਤਰੀਕੇ ਨਾਲ ਪੁਲਿਸ ਪੁੱਛਗਿੱਛ ਇਹਨਾਂ ਕੋਲੋਂ ਕਰ ਰਹੀ ਹੈ ਤੇ ਦੂਜੇ ਪਾਸੇ ਗੁਰਵਿੰਦਰ ਸਿੰਘ ਦਾ ਸੰਸਕਾਰ ਵੀ ਜਿਹੜਾ ਹੈਗਾ ਉਹ ਮਾਪਿਆਂ ਵੱਲੋਂ ਕਰ ਦਿੱਤਾ ਗਿਆ। ਹੁਣ ਇਹਨਾਂ ਦੀ ਜ਼ਿੰਦਗੀ ਜਾਂ ਕਹੀਏ ਕਿ ਇਹਨਾਂ ਨੂੰ ਸਜ਼ਾਵਾਂ ਜਿਹੜੀਆਂ ਨੇ ਉਹ ਕਿੰਨੀਆਂ ਕੁ ਹੁੰਦੀਆਂ ਨੇ, 10 12 ਸਾਲ, 15 ਸਾਲ ਮੈਨੂੰ ਲੱਗਦਾ ਕਿ ਦੋਨੋਂ ਜਾਣੇ ਅੰਦਰ ਰਹਿਣਗੇ, ਉਸ ਤੋਂ ਬਾਅਦ ਬਾਹਰ ਆਉਣਗੇ। ਤੇ ਇਹਦੇ ਵਿੱਚ ਇੱਕ ਇਹ ਵੀ ਦੇਖਣ ਨੂੰ ਮਿਲੀ ਜਿਹੜੀ ਗੱਲ ਹੈ ਕਿ ਕੁੜੀ ਦੇ ਘਰ ਦੇ ਜਿਹੜੇ ਨੇ ਨਾ ਉਹ ਪਿੱਛੇ ਹਟ ਗਏ ਆ, ਉਹ ਕਿਸੇ ਤਰ੍ਹਾਂ ਦੀ ਹੈਲਪ ਲਈ, ਕੁੜੀ ਦੀ ਹੈਲਪ ਲਈ ਅੱਗੇ ਨਹੀਂ ਆ ਰਹੇ। ਉਹ ਕਹਿੰਦੇ ਜੋ ਇਹਨੇ ਕੰਮ ਕੀਤਾ ਇਹਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ, ਜੋ ਕਿ ਉਹਨਾਂ ਦੇ ਵੱਲੋਂ ਇੱਕ ਚੰਗੀ ਸਟੇਟਮੈਂਟ ਹੈਗੀ ਹੈ ਕਿ ਜਿਹੜੇ ਲੋਕ ਕਿਸੇ ਦੇ ਸੱਕੇ ਨਹੀਂ ਹੈ ਤੇ ਫਿਰ ਉਹਨਾਂ ਦੇ ਪਿੱਛੇ ਖੜਨ ਦਾ ਵੀ ਮਤਲਬ ਨਹੀਂ ਬਣਦਾ। ਸੋ ਹੁਣ ਦੋਨਾਂ ਨੂੰ ਜਿਹੜੀ ਹੈ ਅਦਾਲਤ ਵੱਲੋਂ ਆਉਂਦੇ ਸਮੇਂ ਦੇ ਵਿੱਚ ਸਜ਼ਾ ਮੈਨੂੰ ਲੱਗਦਾ ਸੁਣਾ ਦਿੱਤੀ ਜਾਊਗੀ। ਸੋ ਇਹ ਬਾਕੀਆਂ ਲਈ ਵੀ ਸਬਕ ਹੈ ਕਿ ਕਿਸ ਤਰੀਕੇ ਨਾਲ ਅਸੀਂ ਆਪਣੇ ਰਿਸ਼ਤੇ ਚਲਾਉਣੇ ਆ ਜਾਂ ਉਹਦਾ ਅੰਤ ਇਸ ਤਰ੍ਹਾਂ ਦਾ ਕਰਨਾ ਹੈ, ਕਿਉਂਕਿ ਫੜੇ ਤਾਂ ਆਮ ਲੋਕ ਜਾਂਦੇ ਹੀ ਆ, ਹਨਾ। ਹੁਣ ਇਹ ਕਹਿ ਦੋ ਵੀ ਭਾਈ ਅਸੀਂ ਕਤਲ ਕਰਕੇ ਇਹਨੂੰ ਅਸੀਂ ਹੋਰ ਹੀ ਤਰੀਕੇ ਦਾ ਰੂਪ ਦੇ ਦਈਏ ਤੇ ਫੜੇ ਨਹੀਂ ਜਾਵਾਂਗੇ, ਮੁੜ ਕੇ ਦੋਨੋਂ ਜਾਣੇ ਪ੍ਰਾਪਰਟੀ ਦੇ ਉੱਤੇ ਐਸ਼ ਕਰਾਂਗੇ ਜਾਂ ਆਹ ਕਰਾਂਗੇ ਜਾਂ ਉਹ ਕਰਾਂਗੇ। ਸੋ ਇਹ ਇਸ ਤਰ੍ਹਾਂ ਦੇ ਚਾਂਸਸ ਨਹੀਂ ਹੁੰਦੇ। ਆਮ ਤੌਰ ਤੇ ਬਹੁਤਾਤ ਗਿਣਤੀ ਦੇ ਵਿੱਚ 99% ਲੋਕ ਜਿਹੜੇ ਨੇ ਉਹ ਫੜੇ ਜਾਂਦੇ ਨੇ ਤੇ ਉਸ ਤੋਂ ਬਾਅਦ ਫਿਰ ਪਛਤਾਉਂਦੇ ਆ ਕਿ ਅਸੀਂ ਕਰ ਕੀ ਬੈਠੇ ਆ। ਸੋ ਹੁਣ ਇਹ ਵੀ ਲੋਕ ਪਛਤਾਉਂਦੇ ਹੋਣਗੇ, ਪਰ ਜਿਨ੍ਹਾਂ ਦਾ ਮਾਪਿਆਂ ਦਾ ਜਿਹੜਾ ਪੁੱਤ ਹੈਗਾ, ਕੱਲਾ ਕੱਲਾ ਪੁੱਤ ਸੀ ਗੁਰਵਿੰਦਰ ਸਿੰਘ, ਜੋ ਚਲਾ ਗਿਆ ਇਸ ਜਹਾਨੋਂ ਕੂਚ ਕਰ ਗਿਆ, ਸੋ ਉਹਨੇ ਕਦੇ ਵਾਪਸ ਨਹੀਂ ਆਉਣਾ ਜੀ।
ਹਾਂਜੀ ਦਲਜੀਤ ਸਿੰਘ ਜੀ, ਇਹ ਕਾਫੀ ਕਹਿ ਲਓ ਕਿ ਚਿੰਤਾ ਦਾ ਵਿਸ਼ਾ, ਸਿਰਫ ਇੱਕ ਘਟਨਾ ਨਹੀਂ ਹੈਗੀ। ਜਿਸ ਤਰੀਕੇ ਨਾਲ ਕਹਿ ਲਓ ਕਿ ਆਪਾਂ ਦੇਖਿਆ ਸੀ ਜਦੋਂ ਇੰਡੀਆ ਵਿੱਚ ਜਦੋਂ khabra ਆਉਣੀਆਂ ਸ਼ੁਰੂ ਹੋਈਆਂ ਸੀਗੀਆਂ ਤੇ ਉਦੋਂ punjab ਦੇ ਕੁਝ ਕਮੇਡੀਅਨਾਂ ਵੱਲੋਂ ਉਸ ਦੇ ਉੱਤੇ ਕਾਮੇਡੀ ਵੀਡੀਓ ਬਣਾਈ ਗਈਆਂ ਸੀਗੀਆਂ, ਪਰ ਜੋ ਹੁਣ ਕਾਮੇਡੀ ਵੀਡੀਓ ਨੂੰ ਜਿਸ ਨੂੰ ਮਜ਼ਾਕ 'ਚ ਲੈ ਗਿਆ ਸੀ, ਉਹ ਚੀਜ਼ ਹੁਣ punjab 'ਚ ਵੀ ਹੋ ਗਈ ਹੈ। ਤੇ ਉਮੀਦ ਕਰਦੇ ਹਾਂ ਕਿ ਜੋ ਬਾਕੀ ਭਾਰਤ ਦੇ ਵਿੱਚ ਜੋ ਹਾਲ ਹੋਇਆ ਉਹ punjab 'ਚ ਨਾ ਹੋਵੇ। ਉਸ ਤੋਂ ਪਹਿਲਾਂ ਹੀ punjab ਸਰਕਾਰ ਨੂੰ ਕੋਈ ਅਜਿਹਾ ਸਖਤ ਕਾਨੂੰਨ ਬਣਾ ਲੈਣਾ ਚਾਹੀਦਾ ਕਿ ਇਸ ਨੂੰ ਸ਼ੁਰੂ ਹੋਣ ਤੋਂ ਪਹਿਲਾਂ ਹੀ ਇੱਥੇ ਰੋਕ ਦਿੱਤਾ ਜਾਵੇ ਅਜਿਹੀ ਘਟਨਾਵਾਂ ਨੂੰ। ਤੇ ਇਸ ਦੇ ਤੁਹਾਡਾ ਧੰਨਵਾਦ ਜੁੜਨ ਦੇ ਲਈ, ਆਪਣੇ ਵਿਚਾਰ ਸਾਡੇ ਦਰਸ਼ਕਾਂ ਦੇ ਅੱਗੇ ਰੱਖਣ ਲਈ ਜੀ।
ਬਿਲਕੁਲ, ਇੱਕ ਇੱਕ ਗੱਲ ਇੱਥੇ ਹੋਰ ਐਡ ਕਰ ਦਈਏ, punjab ਸਰਕਾਰ ਬਿਲਕੁਲ ਕਾਨੂੰਨ ਬਣਾਵੇ, ਇਹੋ ਜਿਹੇ ਘਟਨਾਵਾਂ ਦੇ ਵਿੱਚ ਸਖਤ ਸਜ਼ਾਵਾਂ ਜਿਹੜੀਆਂ ਉਹ ਮਿਸਾਲ ਬਣਦੀਆਂ ਹੁੰਦੀਆਂ। ਪਰ ਇੱਕ ਪਰਵਰਿਸ਼ ਹੁੰਦੀ ਨਾ ਜਿਹੜੀ ਬੱਚੇ ਦੀ, ਉਹ ਬੜੀ ਜ਼ਰੂਰੀ ਹੁੰਦੀ ਹੈ। ਉਹ ਸਕੂਲ ਤੋਂ ਲੈ ਕੇ ਮਾਪਿਆਂ ਤੱਕ ਦਾ ਜਿਹੜਾ ਉਹਦੇ ਵਿੱਚ ਰੋਲ ਹੁੰਦਾ ਹੈ ਨਾ। ਸਕੂਲ ਦੇ ਵਿੱਚ ਤੁਹਾਨੂੰ ਕਿਹੋ ਜਿਹੀ ਸਿੱਖਿਆ ਦਿੱਤੀ ਜਾਂਦੀ ਹੈ ਸ਼ੁਰੂਆਤ ਦੇ ਵਿੱਚ, ਜਦੋਂ ਤੁਸੀਂ ਪਹਿਲੀ, ਦੂਜੀ, ਤੀਜੀ, ਚੌਥੀ ਜਾਂ ਫਿਰ ਤੁਸੀਂ ਆਪਾਂ ਅੱਗੇ ਕਹੀਏ ਗ੍ਰੈਜੂਏਸ਼ਨ ਤੱਕ ਪਹੁੰਚਦੇ ਹਾਂ, ਤੇ ਉਸ ਵੇਲੇ ਤੁਹਾਨੂੰ ਕੀ ਸਿਖਾਇਆ ਜਾ ਰਿਹਾ ਸਕੂਲ ਦੇ ਵਿੱਚ? ਕਿਉਂਕਿ ਉਹ ਸਮਾਂ ਇਸ ਤਰ੍ਹਾਂ ਦਾ ਹੁੰਦਾ ਹੈ ਕਿ ਜਿਹਦੇ ਵਿੱਚ ਬੱਚੇ ਦਾ ਭਵਿੱਖ ਸੰਵਰ ਰਿਹਾ ਹੁੰਦਾ ਜਾਂ ਫਿਰ ਉਹ ਖਤਮ ਹੋ ਰਿਹਾ ਹੁੰਦਾ। ਫਿਰ ਉਹਦੇ ਵਿੱਚ ਮਾਪਿਆਂ ਦਾ ਰੋਲ ਹੈਗਾ, ਉਹਦੇ ਵਿੱਚ ਸਾਡੇ ਕਲਾਕਾਰਾਂ ਦਾ ਰੋਲ ਹੈਗਾ। ਕਲਾਕਾਰਾਂ ਦਾ ਇਸ ਵੇਲੇ ਰੋਲ ਜਿਹੜਾ ਹੈਗਾ ਨਾ, ਉਹ ਕਿਤੇ ਨਾ ਕਿਤੇ ਦੇਖਣ ਦੇ ਵਿੱਚ ਆ ਰਿਹਾ ਕਿ ਅਸੀਂ ਕੀ ਪਰੋਸ ਕੀ ਰਹੇ ਹਾਂ ਆਮ ਤੌਰ ਤੇ ਆਪਣੇ ਗਾਣਿਆਂ ਦੇ ਵਿੱਚ, ਫਿਲਮਾਂ ਦੇ ਵਿੱਚ। ਇਹ ਸਾਰਾ ਕੁੱਲ ਮਿਲਾ ਕੇ ਜਿਹੜਾ ਸਮਾਜ ਦੇ ਵਿੱਚ ਵਿਚਰਨ ਵਾਲੇ ਲੋਕ ਹੈਗੇ ਆ, ਜੋ ਸਿਨੇਮਾ ਹੋ ਗਿਆ, ਮਿਊਜ਼ਿਕ ਹੋ ਗਿਆ, ਸਕੂਲ ਹੋ ਗਏ, ਮਾਪਿਆਂ ਦਾ ਆਪਣਾ ਰੋਲ ਹੋ ਗਿਆ, ਰਿਸ਼ਤੇਦਾਰਾਂ ਦਾ ਆਪਣਾ ਰੋਲ ਹੋ ਗਿਆ। ਸੋ ਇਹ ਸਾਰਿਆਂ ਨੂੰ ਇੱਕ ਵਾਰੀ ਘੋਖਣ ਦੀ ਲੋੜ ਹੈਗੀ ਹੈ ਕਿ ਅਸੀਂ ਬਣਾ ਕੀ ਰਹੇ ਹਾਂ ਆਪਣੇ ਬੱਚਿਆਂ ਨੂੰ। ਹੁਣ ਤੁਸੀਂ ਦੇਖੋ ਨਾ, ਇਹ ਚਲੋ ਆਪਾਂ ਗੱਲ ਤੁਰੀ ਹੈ ਤੇ ਆਪਾਂ ਐਡ ਕਰ ਦਈਏ। ਹੁਣ ਸਾਡੇ ਬੱਚਿਆਂ ਦਾ ਸੁਪਨਾ ਕੀ ਹੁੰਦਾ? ਸਾਡੇ ਬੱਚਿਆਂ ਦਾ ਕੀ ਸੁਪਨਾ ਹੈ punjab ਦਿਆਂ ਦਾ? ਕੀ ਕਰਨਾ ਵੱਡੇ ਹੋ ਕੇ? ਇੱਕੋ ਹੀ ਸੁਪਨਾ ਹੈ, ਬਾਹਰ ਜਾਣਾ। ਹੋਰ ਇਸ ਤੋਂ ਇਲਾਵਾ ਕੁਝ ਨਹੀਂ। ਆਈਲੈਟਸ ਕਰਨੀ ਹੈ, ਬਾਹਰ ਜਾਣਾ। ਜੇ ਆਈਲੈਟਸ ਨਹੀਂ ਕਰ ਹੋਈ ਤਾਂ ਕਿਸੇ ਕੁੜੀ ਦੇ ਨਾਲ ਵਿਆਹ ਕਰਾ ਕੇ ਕੰਟਰੈਕਟ ਮੈਰਿਜ ਕਰੋ, ਜਾਣਾ ਬਾਹਰ ਹੀ ਹੈ। ਸੋ ਆਪਾਂ ਇਹ ਚੀਜ਼ ਨੂੰ ਵੀ ਕਿਤੇ ਨਾ ਕਿਤੇ ਸਮਝੀਏ ਕਿ ਸਾਡੀ ਇਹ ਪ੍ਰਵਿਰਤੀ ਕਿਵੇਂ ਬਣਦੀ ਜਾ ਰਹੀ ਹੈ। ਸਾਡੇ ਵਿੱਚ ਸਿਰਫ ਤੇ ਸਿਰਫ ਇਹ ਹੈ ਕਿ ਪੜ੍ਹਨ ਲਿਖਣ ਵੱਲ ਆਪਾਂ ਧਿਆਨ ਨਹੀਂ ਦੇਣਾ, ਸਿਰਫ ਤੇ ਸਿਰਫ ਇੱਕੋ ਹੀ ਗੱਲ ਹੈ ਕਿ ਅਸੀਂ ਜਾਣਾ ਹੀ ਬਾਹਰ ਹੈ ਤੇ ਉੱਥੇ ਜਾ ਕੇ ਮਜ਼ਦੂਰੀਆਂ ਹੀ ਕਰਨੀਆਂ, ਹੈ ਨਾ। ਸੋ ਬਾਕੀ ਜਿਹੜਾ ਕਲਾਕਾਰਾਂ ਦਾ ਰੋਲ ਹੈਗਾ, ਉਹ ਵੀ ਮੈਂ ਤੁਹਾਨੂੰ ਦੱਸਾਂ ਕਿ ਕਿਹੋ ਜਿਹੇ ਅੱਜ ਕੱਲ੍ਹ ਹਾਲਾਤ ਬਣਾਏ ਹੋਏ ਨੇ ਨਾ ਕਲਾਕਾਰਾਂ ਨੇ ਵੀ, ਜੋ ਵੀਡੀਓਜ਼ ਦੇ ਵਿੱਚ ਦਿਖਾਇਆ ਜਾਂਦਾ, ਜੋ ਫਿਲਮਾਂ ਦੇ ਵਿੱਚ ਦਿਖਾਇਆ ਜਾਂਦਾ, ਉਹਨੂੰ ਸਾਡੀ ਫਿਰ ਜਿਹੜੀ ਨਿਊ ਜਨਰੇਸ਼ਨ ਹੈਗੀ ਹੈ ਫੋਲੋ ਕਰਦੀ ਹੈ, ਜਿਹਦੇ ਸਿੱਟੇ ਜਿਹੜੇ ਗੰਭੀਰ ਨਿਕਲਦੇ ਨੇ, ਕਿਉਂਕਿ ਉਹ ਜੋ ਦਿਖਾਇਆ ਜਾਂਦਾ ਉਹ ਸੱਚ ਨਹੀਂ ਹੈ। ਉਹ ਇੱਕ 2.5 ਮਿੰਟ ਦੇ ਗਾਣੇ ਦੀ ਵੀਡੀਓ ਦੇਖ ਕੇ ਅਸੀਂ ਇਹ ਸੋਚਦੇ ਹਾਂ ਕਿ ਸ਼ਾਇਦ ਸਾਡੀ ਜ਼ਿੰਦਗੀ ਵੀ ਇਸ ਤਰ੍ਹਾਂ ਹੋਏਗੀ ਜੇ ਅਸੀਂ ਇਸ ਤਰੀਕੇ ਨਾਲ ਆਹ ਕੰਮ। ਇਹ ਸਾਰੀ ਚੀਜ਼ਾਂ ਨੂੰ ਇੱਕ ਵਾਰੀ ਦੁਬਾਰਾ ਰਿਵਿਊ ਕਰਨ ਦੀ ਹੈਗੀ ਹੈ। ਕਲਾਕਾਰਾਂ ਨੂੰ ਵੀ ਚਾਹੀਦਾ ਭਾਈ ਗਾਣੇ ਉਹ ਬਣਾਓ ਜਿਹੜੇ ਸਿੱਖਿਆ ਦੇਣ, ਨਿਊ ਜਨਰੇਸ਼ਨ ਨੂੰ ਸਿੱਖਿਆ ਦੇਣ ਕਿਵੇਂ ਅੱਗੇ ਵਧਣਾ। ਮਾਪਿਆਂ ਨੂੰ ਵੀ, ਸਕੂਲਾਂ ਵਾਲਿਆਂ ਨੂੰ, ਸਾਰਿਆਂ ਨੂੰ ਇਹਦੇ ਵਿੱਚ ਆਪਣਾ ਬਣਦਾ ਯੋਗਦਾਨ ਜਿਹੜਾ ਪਾਉਣਾ ਚਾਹੀਦਾ ਜੀ।